ਲਓ ਵੀ ਮਿੱਤਰੋ, ਨਜ਼ੀਰ ਖਾਨ ਜੀ ਪਹੁੰਚ ਚੁੱਕੇ ਆ ਬੁੱਧਵਾਰ ਵਾਲੀ ਬੱਕਰਾ ਮੰਡੀ ਤੇ। ਹਰ ਬੁੱਧਵਾਰ ਇਹ ਮੰਡੀ ਲੱਗਦੀ ਹੈ ਦੋਸਤੋ, ਤੇ ਇੱਥੇ ਬਹੁਤ ਚੰਗੇ ਜਾਨਵਰ ਆਉਂਦੇ ਆ। ਤੇ ਅੱਜ ਇੱਥੇ ਪਹੁੰਚਿਆ ਨਜ਼ੀਰ ਖਾਨ ਜੀ, ਤੇ ਜਿਵੇਂ ਵੀ ਕੋਈ ਸੌਦਾ ਹੋਇਆ ਦੋਸਤੋ ਤੁਹਾਨੂੰ ਲਾਈਵ ਦਿਖਾਵਾਂਗੇ। ਜੁੜੇ ਰਹੋ ਆਪਣੇ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ, ਤੇ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
बकरियां क्या मांग रहा है भाई तीन का?
ਇਹਨਾਂ ਤਿੰਨਾਂ ਦਾ ਪੈਂਤੀ ਪੈਂਤੀ।
ਬੜਾ ਸਾਈਡ ਤੇ ਹੂੰ ਬਾਈ।
देने वाला कि बोलने वाला मोल है?
ਨਹੀਂ, ਦੇਣੇ ਵਾਲਾ ਹੀ ਹੈ।
अठारह हजार में
ਨਹੀਂ।
बकरा की करना देना बकरा अच्छा लगाया दो मैंने। हाँ फिर
ਕਿੰਨੇ ਦਾ ਬਈ? ਹਾਂ ਨਾ ਕਹਿ ਦੇ ਬਈ ਯਾਰ। ਹਾਂ ਨਹੀਂ, ਤੜਕੇ ਦਾ ਪੁੱਛੇ ਜਾਂਦਾ ਬਾਈ ਨੱਬੇ ਤੋਂ ਸੱਤਰ ਦੇ।
पचपन हजार का देगा बकरा?
ਨਹੀਂ ਜੀ।
ਦੇ ਦੇ ਬਾਈ ਯਾਰ, ਪੈਸੇ ਬਹੁਤ ਲੱਗ ਗਏ।
ਯਾਰ ਪਚਵੰਜਾ ਦਾ।
ਬਾਈ ਲਾ ਲਿਆ ਜੈ ਜੈ ਤੂੰ ਕਰ ਲੈ ਯਾਰ, ਕਰ ਲੈ ਯਾਰ।
ਕਰ ਲੈ ਯਾਰ, ਉਹ ਸਹੀ ਹੈ, ਦੇ ਦੇ।
ਨਗਦ ਰੁਪਈਏ ਆ।
ਗੋਪੀ
ਬਾਈ।
ਪੈਂਹਠ ਕਹਿੰਦਾ, ਸੱਠ ਰੁਪਏ ਦਾ ਖੜਾ ਦੇ ਪਾ ਦਿਓ ਯਾਰ। ਪੁੱਛ।
ਹੋ ਜੂ ਇੰਨੇ ਦਾ।
ਪੁੱਛ ਹੋ ਜੂਗਾ, ਪੁੱਛ ਨਾ ਨੂੰ
ਪਚਵੰਜਾ ਹਜ਼ਾਰ ਰੁਪਈਆ ਬੱਕਰੇ ਦਾ ਲਾਇਆ ਖਾਨ ਸਾਹਿਬ ਨੇ, ਤੇ ਸੱਤਰ ਹਜ਼ਾਰ ਮੰਗਿਆ ਸੀ ਬਾਈ ਨੇ ਚਹਿਲਾਂ ਵਾਲੇ ਨੇ। ਆਹ ਬੱਕਰਾ ਦੋਸਤੋ, ਬਹੁਤ ਚੰਗੀ ਬਰੀਡ ਦਾ, ਕੱਦ ਕਾਠ ਚੰਗਾ, ਚੁਤਾਲੀ ਪੰਤਾਲੀ ਇੰਚ ਕੱਦ ਆ, ਤੇ ਕੰਨ ਸੋਲਾਂ ਸਤਾਰਾਂ ਇੰਚ, ਅਠਾਰਾਂ ਇੰਚ ਵੀ ਹੋ ਸਕਦੇ ਆ। ਸਿੰਗਾਂ ਦਾ ਸਾਈਜ਼ ਤੇ ਚਿੱਟੀ ਅੱਖ ਦੇ ਵਿੱਚ। ਪਚਵੰਜਾ ਹਜ਼ਾਰ ਰੁਪਈਆ ਇਸ ਬੱਕਰੇ ਦਾ ਲੱਗ ਚੁੱਕਿਆ।
ਯਾਰ ਹੈਡ ਯਾਰ ਇੰਨੀ ਵਾਟੂ ਸੱਦੇ ਆ,
ਉਹ ਲਖੀਰ ਨਾ ਖਿੱਚਿਆ ਕਰ ਬਾਈ ਯਾਰ।
ਪੁੱਤਾਂ ਨੂੰ ਪਾਲਿਆ, ਪੁੱਤਾਂ ਨੂੰ।
ਵੀਡੀਓ ਪਾ ਕੇ ਪੁੱਤਾਂ ਵਾਂਗੂ ਪਾਲਿਆ ਤੈਨੂੰ, ਵੀਡੀਓ ਪਾਈ ਆ ਪਹਿਲਾਂ ਮੈਂ ਤੈਨੂੰ ਤਾਂ ਹੀ
ਹਾਂ, ਕੋਈ ਚੱਕਰ ਨਹੀਂ ਗਾ।
ਬੋਲ ਤੂੰ ਬੋਲ ਯਾਰ।
ਆਖਿਆ ਸੀਗਾ।
ਕੱਚੇ ਪੈਸੇ ਨਹੀਂ ਲਾਏ ਤੈਨੂੰ।
ਪਚਵੰਜਾ ਲਾਇਆ ਉਹਨੇ, ਲੈ ਫੜਾ ਫੜਾ ਆ ਫੜ ਲੈ,
ਹਾਂ
ਫੜ ਲੈ ਪੈ।
ਸਤਵੰਜਾ ਹਜ਼ਾਰ ਦਾ ਹੋ ਗਿਆ ਲੈ।
ਬਾਈ, ਕਦੇ ਵੀ ਨਹੀਂ
ਹੋਰ
ਪੈਂਹਠ ਤੋਂ ਪੰਜੀ ਵੀ ਘੱਟ ਨਹੀਂ ਹੋਣਾ।
ਨਹੀਂ ਐ ਨਾ ਕਰ, ਛਪੰਜਾ ਗਿਆ ਮੈਂ, ਸਤਵੰਜਾ ਦਾ ਦਿਨਾ ਹੁਣ।
ਐਵੇਂ ਕੋਈ ਫਾਇਦਾ ਹੀ ਨਹੀਂ ਗਾ, ਫਾਇਦਾ ਨਹੀਂ ਭਰਾ ਕੋਈ। ਮੈਂ ਤੈਨੂੰ ਕਿਹਾ ਕੋਈ ਵੀ ਫਾਇਦਾ ਨਹੀਂ ਗਾ ਇਹਨਾਂ ਤੋਂ।
ਉੱਥੇ ਹੋਊਗਾ ਯਾਰ ਜਿਹੜਾ ਕਰਦਾ ਯਾਰ। ਉਹ ਖੜ ਜਾ ਫਿਰ, ਖੜ
ਨਾ ਚੁੱਪ ਕਰ ਲੈ
ਨਹੀਂ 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 ਓਏ ਨਹੀਂ ਓ ਨਹੀਂ ਨਹੀਂ
ਜਾ ਫਿਰ, ਉਹ ਛੱਡਤਾ, ਉਹ ਛੱਡਤਾ ਦੇ ਫਿਰ, ਉਹ ਦੋ ਮਿੰਟ ਰੁਕਦਾ ਸੀ,
ਨਹੀਂ
ਰੁਕਦਾ ਜਾ ਫਿਰ।
ਉਹ ਰੁਕ ਰੁਕਦਾ ਸੀ, ਉਹ ਛੱਡ,
ਨਹੀਂ ਮੈਨੂੰ ਨਹੀਂ ਮੈਂ ਸਤਵੰਜਾ ਦਾ ਜੀ ਕਰਦਾ ਤਾਂ ਉਹਨੂੰ ਕਦੇ ਉਹ
ਕਿਉਂ ਗੱਲ
ਉਹ ਛੱਡਦਾ ਸਹੀ ਫਿਰ।
ਜਾਣਾ ਮੈਂ ਆ ਤਾਂ ਲੈ।
ਆਲਾ ਫੜ, ਆਲਾ ਫੜ ਯਾਰ, ਆਲਾ ਉਹ ਆਲਾ।
ਫੜ ਬਈ ਲੈ ਬਈ।
ਮੈਂ ਤਾਂ ਪੁੱਛਿਆ ਵੀ ਨਹੀਂ ਯਾਰ, ਅਠਵੰਜਾ ਹਜ਼ਾਰ ਦਾ ਬੱਕਰਾ ਹੋ ਗਿਆ ਯਾਰ, ਸਹੀ ਹੈ ਯਾਰ।
ਨਾ ਨਾ ਉਹ ਨਹੀਂ ਬਾਈ, ਉਹ ਨਾ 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 ਨਾ, ਪੈਂਹਠ ਹਜ਼ਾਰ ਤੋਂ ਘੱਟ ਨਹੀਂ ਬਾਈ।
ਉਹ ਐ ਨਾ ਕਰ ਫਿਰ, ਉਹ ਅਠਵੰਜਾ
ਨਹੀਂ ਹੈ ਐ ਕਰਨ ਵਾਲੀ ਕਿਹੜੀ ਗੱਲ ਆ?
ਉਹ ਘਰ ਦਾ ਤੇਰਾ ਬੱਕਰਾ ਚੰਗੇ ਥਾਂ ਜਾਂਦਾ ਯਾਰ।
ਰਹਿਣ ਦੇ ਗੁਰਪ੍ਰੀਤ, ਨਹੀਂ ਹੋਣਾ ਚੱਲ ਕਿਉਂ ਉਹਦੀ ਮਰਜ਼ੀ ਦੀ ਚੀਜ਼ ਆ ਵਿਚਾਰੇ।
ਉਹ ਨਹੀਂ ਤਾਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਭਰਾ, ਕੋਈ ਵੀ ਗੱਲ ਨਹੀਂ, ਜਮਾਂ ਹੀ ਕੋਈ ਦੁੱਖ ਨਹੀਂ।
ਵੇਖ ਲੈ ਯਾਰ, ਜੈ ਜੈ ਰਾਜੇ।
ਮੈਂ ਨਾ ਜਮਾਂ ਹੀ ਦੁੱਖ ਨਹੀਂ ਬਈ ਯਾਰ, ਮੇਰਾ ਤਾਂ ਚਾਰ ਬੱਕਰੀਆਂ ਲਾ ਦੀਆਂ ਮੈਂ ਫੇਰ ਪੂਰੇ ਕਰਦਾ ਇਹ।
ਮੂੰਹ ਦਾ ਐਨੂੰ ਰੱਖ ਲਾ, ਬੱਕਰਾ ਦਾ
ਖਿੱਚ ਕੇ ਪਾਇਆ।
ਅਠਵੰਜਾ ਕਹਿੰਦਾ ਮੈਂ ਤਾਂ,
ਨਾਂ ਦੇਈ।
ਨਹੀਂ ਨਹੀਂ ਫਿਰ ਰਹਿਣ ਦੇ।
ਨਹੀਂ ਲਾਈਦਾ ਨਹੀਂ।
ਚਲੋ ਫਿਰ।
ਵੇਚਦੇ ਯਾਰ, ਵਿਕਦਾ ਵਧੀਆ ਮੁੱਲ ਮਿਲਦਾ।
ਵਧੀਆ ਨਹੀਂ ਵਿਕਦਾ, ਵਧੀਆ ਨਹੀਂ ਵਿਕਦਾ, ਵਧੀਆ ਜਦੋਂ ਵਿਕਦਾ।
ਅਗਲੇ ਅਗਲੇ ਚੀਜ਼ ਆ ਫਿਰ ਯਾਰ।
ਇੰਨੇ ਵਾਟੋ ਚੱਲ ਗਿਆ ਗਿਆ ਖੁੱਦੀ
ਚੀਜ਼ ਵੇਖ ਕੇ ਆਇਆ।
ਤੜਕੇ ਦੀਆਂ ਵੀਡੀਓ ਪਈ ਜਾਂਦੀਆਂ ਬਾਈ, ਸਾਡੀਆਂ ਤਲੀਆਂ ਲੱਗੀਆਂ ਪਈਆਂ, ਐਵੇਂ ਨਹੀਂ ਐਡਾ ਆ।
ਤਲੀਆਂ ਲੱਗ ਜਾਂਦੀਆਂ। ਹਾਂ, ਐਡਾ ਕਰਨਾ ਤੇ ਤਲੀਆਂ। ਹਾਂ
ਨਾ ਬਈ ਵੇਖਿਓ ਜੀ ਇੱਕ ਮਿੰਟ ਬਾਈ ਜੀ, ਸਾਈਡ ਤੇ ਮਾੜਾ ਜਿਹਾ ਬਾਈ, ਸਾਈਡ ਤੇ।
ਤਰਤਾਲੀ ਤਰਤਾਲੀ ਤੋਂ ਉੱਪਰ ਆ।
ਕਿੰਨਾ ਹੋ ਗਿਆ ਜੀ?
ਰਹਿਣ ਤੇ ਯਾਰ।
ਤਰਤਾਲੀ ਇੰਚ,
ਤਰਤਾਲੀ ਇੰਚ।
ਵੱਧ ਹੀ ਆ ਤਰਤਾਲੀ।
ਦਸ ਬੋਲ।
ਫਰਕ ਹੀ ਫਰਕ ਯਾਰ,
ਓਏ ਇੰਨੀ ਦੂਰ ਬੰਦਾ ਚੱਲ ਕੇ ਯਾਰ ਬੱਕਰੀ
ਬਾਈ ਐ ਨੂੰ ਇਧਰ ਹੋਈ ਮਾੜਾ ਜਿਹਾ ਐ ਇੱਥੇ, ਨਾਲੇ ਤਾਂ
ਲੈ ਜਾ ਬਾਈ, ਉਹੀ ਲੈ ਜਾ ਖੋਲ ਕੇ।
ਹੁਣ ਕਿੰਨੇ
ਅਸੀਂ ਏਡੂ
ਤੂੰ ਵਿੱਚ ਆਏਗਾ।
ਦਾ ਲਾ- ਮਾਨਦਾਨ ਦੱਸ ਦੇ ਕੀ ਕਰਦਾ।
ਬਾਈ? ਪੈਂਹਠ ਦਾ ਦਊਂਗਾ, ਮਾਨ ਤਾਂ ਨਹੀਂ ਆ। ਨੱਬੇ ਚੋਂ ਪੈਂਹਠ ਨਾ, ਨੱਬੇ ਚੋਂ ਪਿਆ ਬਾਈ, ਇਹ ਪੈਂਹਠ ਤੇ ਆਇਆ, ਐਵੇਂ ਨਹੀਂ ਆਇਆ ਗਾ ਮੈਂ
ਉਹ ਉਨਾਹਠ ਹਜ਼ਾਰ ਦਾ ਦੇਣਾ। ਹਾਂ, ਕਿੰਨੇ ਦਾ ਫਿਰ ਲਾਸਟ ਦਾ ਇੱਕ ਦੱਸ ਦੇ ਵੀ ਇੱਕ ਹੀ ਛੱਡ ਕੇ ਦੱਸ ਦੇ ਬਸ।
ਬਾਈ। ਪੈਂਹਠ ਦਾ ਇੱਕ ਹੀ ਆ ਜਮਾ।
ਕਰ ਲੈ ਸੌਦਾ ਇੱਕ।
ਨਹੀਂ ਨਹੀਂ ਯਾਰ, ਨਹੀਂ
ਰਿਖੀ ਦਾ ਕਰਦੇ ਯਾਰ,
ਚਲ ਜਾ, ਹੋ ਗਿਆ ਸੱਠ ਹਜ਼ਾਰ ਦਾ ਯਾਰ।
ਜੀ, ਉਹ ਨਹੀਂ ਭਰਾ, ਨਹੀਂ, ਉਹ ਨਹੀਂ ਨਹੀਂ
ਉਹ ਸਹੀ ਆ ਫਿਰ ਸੱਠ ਹਜ਼ਾਰ ਦਾ ਯਾਰ। ਖੋਲ ਯਾਰ, ਸਹੀ ਆ ਸੱਠ ਹਜ਼ਾਰ ਦਾ।
ਹੱਥ ਬਾਈ ਬੰਨੇ ਨਹੀਂ ਯਾਰ, ਮੈਨੂੰ ਪੜਤੇ ਨਹੀਂ, ਪੜਤੇ ਜੇ ਮੈਨੂੰ ਬਾਈ
ਨਹੀਂ, ਹੱਥ ਨਹੀਂ ਮੰਨਣੇ ਯਾਰ। ਉਹ ਕੀ ਫਰਕ ਰਹਿ ਗਿਆ ਫਿਰ?
ਫਰਕ ਤਾਂ ਨਹੀਂ, ਮਾਨ ਤਾਂ ਨੀ ਯਾਰ, ਇੰਨੇ ਵਾਟੋਂ ਆਇਆ ਬੰਦਿਆਂ ਦਾ
ਜਮਾਂ ਹੀ ਫਰਕ
ਇੰਨੀ ਵਾਟੂ ਆਏ, ਕੋਈ
ਬਾਈ।
ਕਰ ਯਾਰ।
ਗੱਲ ਨੀ।
ਜਿੱਥੇ ਤੂੰ ਨੱਬੇ ਤੋਂ ਨੱਬੇ ਤੋਂ ਆ ਗਿਆ ਸੱਤਰ ਤੇ ਪੈਂਹਠ ਤੇ ਆ ਗਿਆ ਤੇ ਹੋਰ ਯਾਰ।
ਨੱਬੇ ਤੋਂ ਬਾਈ, ਨੱਬੇ ਤੋਂ ਪੱਚੀ ਹਜ਼ਾਰ ਦਾ ਮਾਨਤਾ ਨਹੀਂ ਕੀਤਾ ਮੈਂ।
ਚੱਲ ਕੋਈ ਗੱਲ ਨੀ ਫਿਰ ਸੱਠ ਹਜ਼ਾਰ ਜੇ ਐ ਕਰੀ ਜਾਈਏ, ਪੈਂਤੀ ਚਾਲੀ ਤੋਂ ਚੱਲੇ ਆ ਤੇ ਫਿਰ ਸੱਠ ਤੇ ਆ ਗਏ ਫਿਰ ਐ
ਹਾਂ, ਮਾਨਤਾ ਨਹੀਂ ਕੀਤਾ ਮੈਂ।
ਉਰੇ ਆ।
ਦੇ ਦੇ ਸਹੀ ਆ।
ਠੀਕ ਆ ਯਾਰ, ਹੋ ਗਿਆ ਬਸ।
ਦੇ ਦੇ ਸਹੀ ਆ, ਸੱਠ ਹਜ਼ਾਰ ਦਾ ਹੋ ਗਿਆ ਬਈ।
ਠੀਕ ਹੈ ਜੀ। ਬਾਈ ਹੋਈ ਮਾੜਾ ਸਾਈਡ ਤੇ।
ਬਣਾ ਲਾ ਬੱਕਰਾ।
ਹਾਂ ਵੀ ਸੱਠ ਹਜ਼ਾਰ ਦਾ ਹੋ ਗਿਆ ਬੱਕਰਾ ਇਹ, ਨਜ਼ੀਰ ਖਾਨ ਜੀ ਹਰਾਂ ਨੇ ਲਿਆ।
ਉਹ ਦੰਦਾ
ਬਾਈ ਧੱਕਾ ਹੀ ਕਰਿਆ ਨਹੀਂ।
ਹਾਂ ਗੋਪੀ।
ਬਸ ਪੈਸੇ ਦਿੰਨੇ ਆ, ਪੈਸੇ ਪਾ ਦਿੰਨੇ ਆ, ਤੂੰ ਗੱਲ ਕਰ ਯਾਰ ਪੰਜ ਦੇ।
ਹਾਂ ਵੀ ਰਾਜੇ ਯਾਰ, ਇੱਕ ਹੀ ਦੱਸ ਦੇ ਯਾਰ।
ਬਾਈ ਇੱਕ ਹੀ ਆ, ਪੰਜ ਚਾਰ ਪੰਜ ਚਾਰ ਬਾਈ, ਪੰਜ ਚਾਰ ਸੌ ਮਾਨਤਾਨ ਹੋ ਜੂਗਾ ਅੱਜ ਤੋਂ ਘੱਟ
ਓਏ ਇੱਕ ਇੱਕ ਦੀ ਛੱਡ, ਤੂੰ ਸੌਦਾ ਕਰਾਓ ਤੇ ਕਰਨ ਨਹੀਂ ਜਾਈਏ ਯਾਰ।
ਇਕਾਹਠ ਹਜ਼ਾਰ ਦਾ ਦੇਣਾ ਹੁਣ।
ਨਹੀਂ।
ਹਾਂ,
ਚੱਲ ਯਾਰ,
ਐ ਨਾ ਕਰ ਰਾਜੇ ਯਾਰ, ਫਿਰ ਯਾਰ ਹੁਣ ਫਿਰ ਫਰਕ ਥੋੜਾ ਫਿਰ ਹੁਣ ਤੇ ਦੱਸ ਦੇ, ਮਾਨਤਾਨ ਦੱਸ ਦੇ ਕੀ ਆ ਫਿਰ।
ਉਹ ਨਹੀਂ ਨਹੀਂ ਦਿੰਦਾ ਬਾਈ ਯਾਰ ਮੈਂ ਨਹੀਂ। ਮਾਨਤਾਨ ਪੰਜ ਚਾਰ ਸੌ ਹੀ ਆ।
ਨਹੀਂ, ਪੰਜ ਚਾਰ ਸੌ ਦਾ ਨਹੀਂ ਇੰਨਾ ਦਾ।
ਉਹ ਤੂੰ ਛੇ ਸੱਤ ਹਜ਼ਾਰ ਰੁਪਏ ਬਣਾ ਬਿਨਾ ਪੁੱਛੇ ਪਾ ਦੇ, ਚੱਲ ਕੋਈ ਯਾਰ।
ਉਹ ਚੱਲ ਕੋਈ ਨਹੀਂ ਫਿਰ ਦੇ ਦੇ ਸਹੀ ਆ।
ਉਹ ਚੱਲ ਹੋ ਗਿਆ ਯਾਰ, ਲਿਆ ਫੜਾਓ ਯਾਰ।
ਉਹ ਨਹੀਂ ਬਾਈ ਦੇਣਾ ਯਾਰ, ਦੇਣਾ ਹੀ ਨਹੀਂ ਆਪਾਂ।
ਚੱਲ ਯਾਰ ਬਾਹਠ ਹਜ਼ਾਰ ਦਾ ਹੋ ਗਿਆ ਯਾਰ, ਬਸ ਠੀਕ ਆ,
ਬਾਈ
ਜਾ ਲਿਆ ਯਾਰ।
ਬਾਹਠ ਹਜ਼ਾਰ ਦਾ ਹੋ ਗਿਆ, ਲਿਆ ਯਾਰ।
ਉਹ ਨਹੀਂ ਬਾਈ, ਓਏ ਨਹੀਂ ਨਹੀਂ ਨਹੀਂ, ਉਹ ਨਾ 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 ਨਹੀਂ ਯਾਰ ਬਾਈ, ਆਪਦੇ ਪੱਲੇ ਕਿਉਂ ਦੇ ਦੇਗਾ ਬਾਈ ਯਾਰ?
ਉਹ ਕਰਤਾ ਰਾਜੇ ਯਾਰ, ਅਸੀਂ ਆਪਦੇ ਪੱਲਿਓਂ ਦੇ ਦਾਂਗੇ ਯਾਰ, ਹੋਰ ਦੱਸ। ਬਸ ਕੋਈ ਗੱਲ ਨਹੀਂ, ਲੈ ਫੜ ਸਾਈ ਮੈਥੋਂ ਫੜ ਯਾਰ, ਆ ਲੈ ਫੜ, ਆ ਲੈ ਫੜ।
ਕਾਹਤੋਂ ਦੇ ਦੇਗਾ? ਉਹ ਗਰੀਬ ਆ ਜਿਹੜੇ ਤੂੰ ਐ ਆਪਦੇ ਪੱਲੇ ਦੇਗਾ? ਨਾ ਜਮਾਂ ਹੀ ਨਹੀਂ।
ਉਹ ਗੋਪੀ ਨਿਬੇੜ ਯਾਰ।
ਤੇ ਨਿਬੇੜ ਤਾਂ
ਫੜ ਸਾਈ।
ਉਹ ਨਹੀਂ, ਉਹ ਨਹੀਂ ਗੋਪੀ ਬਾਈ ਯਾਰ, ਨਹੀਂ ਨਹੀਂ
ਮੈਂ ਤਾਂ ਯਾਰ ਬਾਹਠ ਹਜ਼ਾਰ ਦਾ ਕਹਿਦਾ ਯਾਰ।
ਕਿੱਥੇ ਗੋਪੀ ਬਣਿਆ ਬੋਲ, ਪੁੱਛ ਲੈਣ ਯਾਰ।
ਲਿਆ ਬਈ
ਕਿੰਨੇ ਦਾ ਕਰਦਾ?
ਬਾਹਠ ਹਜ਼ਾਰ ਦਾ।
ਉਹ ਯਾਰ ਹਜ਼ਾਰ ਉੱਥੇ ਤੈਨੂੰ ਆਖਿਆ ਮੈਂ ਕਿਹਾ।
ਨਹੀਂ ਉਹ ਨਹੀਂ ਬਾਈ, ਹਜ਼ਾਰ ਹੀ ਉਹਨਾਂ ਨਹੀਂ
ਉਹ ਚੱਲ ਕੋਈ ਨਾ, ਹਜ਼ਾਰ ਹੋਰ ਕਰਤਾ, ਕੋਈ ਨਹੀਂ ਹੁੰਦਾ। ਲਿਆ ਬਾਹਠ ਹਜ਼ਾਰ।
ਬਰਾਬਰ ਹੀ ਹੋ ਜਾ ਇਹਦੇ।
ਗੱਲ ਬਣਦੀ। ਨਹੀਂ ਬਾਈ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ
ਆ ਜਾ, ਆ ਜਾ, ਲਿਆ। ਬਾਹਠ ਹਜ਼ਾਰ ਦਾ ਕਰਤਾ ਤੈਨੂੰ। ਹਾਂ, ਐ ਨਾ ਕਰ ਯਾਰ, ਫਿਰ ਹੁਣ ਰਾਜੇ ਦੋ ਹਜ਼ਾਰ ਖੰਡ ਖਾਤਰ ਅੜਿਆ ਪਿਆ ਯਾਰ।
ਨਹੀਂ ਗੋਪੀ ਭਰਾ, ਨਹੀਂ ਨਹੀਂ ਯਾਰ, ਉਹ ਤੂੰ ਮੰਨ, ਉਹ ਨਹੀਂ ਯਾਰ, ਮੈਨੂੰ ਮੈਨੂੰ ਘਾਟੇ 'ਚ ਸੌਦਾ।
ਮੰਨੀ ਦੀ ਹੁੰਦੀ ਹੈ ਫਿਰ। ਉਹ ਨਹੀਂ ਘਾਟੇ ਤੇ ਯਾਰ।
ਉਹ ਨਹੀਂ, ਮੈਨੂੰ ਪਤਾ ਬਾਈ ਮੇਰੀ ਚੀਜ਼।
ਨਵੇੜ ਦੇ ਯਾਰ ਪਰਾਂ। ਪਾ ਫਿਰ ਉਹਨੂੰ ਕਹਿ ਯਾਰ।
ਉਹ ਬਬਲੂ ਉਰੇ ਆ, ਉਰੇ ਆ ਯਾਰ।
ਉਰੇ ਉਰੇ ਆ।
ਅੱਗੇ ਉਹਨੇ ਪੈਂਹਠ ਹਜ਼ਾਰ ਦਾ ਨੀਵੀਂ ਟਾਈਪ ਦਾ ਬੱਕਰਾ ਲਿਆ, ਉਹ ਫਾਰਮ 'ਚ ਬਿਮਾਰ ਹੋਇਆ ਪਿਆ।
ਭੈ ਭੱਜਣ ਦੀ ਬਾਹਲੀ ਕਰਦਾ।
ਯਾਰ ਮੈਨੂੰ ਠੇਕਾ ਉਹਦੇ ਦਾ, ਬਿਮਾਰ ਹੋਇਆ ਪਿਆ ਯਾਰ।
ਉਹ ਤੂੰ ਤਾਂ ਲੜੀ ਜਾਂਦਾ ਯਾਰ, ਲੜੀ ਜਾਂਦਾ।
ਇਹ ਲੜਾਈਂਗਾ ਲੜੂਗਾ ਤੂੰ ਮੈਨੂੰ ਘਾਲਦਾ ਕਿਹੜੀਆਂ ਉਹ ਤੂੰ ਜਾਣਦਾ ਯਾਰ, ਐਵੇਂ ਮਰੀ ਜਾਂਦਾ।
ਨਹੀਂ ਨਹੀਂ।
ਹਜ਼ਾਰ ਰੁਪਈਆ ਲੈਣਾ ਕਿ ਨਹੀਂ ਵਿੱਚੋਂ ਇਹਨੇ?
ਹਾਂ ਬਈ, ਹੁਣ ਦੱਸੋ ਕੀ ਨਿਬੜਿਆ?
ਇਹਨੂੰ ਬਾਈ ਬਾਹਠ ਹਜ਼ਾਰ ਰੁਪਇਆ ਲਾਇਆ ਸੀਗਾ, ਇਹ ਕਹਿੰਦਾ ਪੈਂਹਠ ਦੇ ਵਿੱਚੋਂ ਪੰਜ ਸੌ ਛੱਡ ਦੂੰਗਾ। ਜਾਇਜ਼ ਹੁਣ ਦੱਸ ਦੇ ਵੀ ਆਹੀ ਮਾਨਤਾਨ ਕਰ।
ਪੰਜ ਪੰਜ ਸੌ ਹੀ ਛੱਡੂਗਾ ਬਾਈ।
ਆ ਲੈ ਫਿਰ ਪੰਜ ਸੌ ਵੱਧ ਲੈ ਲੈ ਫਿਰ।
ਕਿਉਂ ਵੱਧ?
ਉਹ ਤੂੰ ਸੌਦਾ ਕਰ। ਆ ਲੈ ਫੜ ਫਿਰ, ਆ ਲੈ ਫੜ ਯਾਰ, ਤਰੇਹਠ ਹਜ਼ਾਰ ਦਾ ਹੋ ਗਿਆ ਬਾਈ।
ਫੜ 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 ਯਾਰ। ਜਾ ਬਸ ਠੀਕ ਹੈ ਰਾਜੇ, ਠੀਕ ਠੀਕ ਆ।
ਉਹ ਫਿਰ ਸਹੀ ਆ, ਮਾਨਤਾਨ ਹੋ ਗਿਆ ਯਾਰ।
ਨਹੀਂ ਨਹੀਂ ਪਾਲਾ ਰਾਜੇ, ਪਾਲਾ ਰਾਜੇ, ਪਾਲਾ ਪਾਲਾ ਪਾਲਾ।
ਹੁਣ ਤਾਂ ਯਾਰ ਬਈ ਮਾਨਤਾਨ ਵੀ ਮੰਨ ਯਾਰ ਤੂੰ।
ਓ ਇੰਨੀ ਅੜੀ ਨਹੀਂ ਕਰੀਦੀ ਹੁੰਦੀ
ਬਸ ਸਹੀ ਹੈ।
ਸ਼ਰਮ ਯਾਰ ਦਾ
ਬਸ
ਨਹੀਂ ਯਾਰ, ਉਹ ਛੱਡ ਤਾਂ ਹੀ
ਬਾਈ ਯਾਰ, ਇਧਰਲੇ ਪਾਸੇ।
ਨਹੀਂ ਮਾਤਾ ਤੈਨੂੰ
ਕਰਦੀ, ਉਹ ਕਰਦੀ।
ਸ਼ਰਮ ਵੀ
ਆਖੇ ਮਾਂ
ਇੱਕ
ਦੱਸ ਕਾਹਦੀ
ਤੈਨੂੰ
ਇੱਕ ਮਿੰਟ ਰੁਕ,
ਨਹੀਂ ਸ਼ਰਮ ਵਾਲੀ ਗੱਲ
ਤੇਰੇ ਮੈਂ ਤੇਰੀ ਮੰਡੀ ਤੇ ਆਏ ਆ ਯਾਰ, ਤੂੰ ਸ਼ਰਮ
ਓ ਇੱਕ ਮਿੰਟ, ਮੇਰੀ ਤਾਂ
ਮਾਂ ਤੈਨੂੰ ਆਖਿਆ ਯਾਰ, ਮਾਂ ਤਾਂ ਆਖਿਆ
ਮੰਨ ਯਾਰ।
ਆ
ਮੇਰੀ ਤਾਂ ਗੱਲ ਸੁਣ।
ਤੈਨੂੰ।
ਮਾਨ ਤਾਂ ਹੁੰਦਾ ਏ ਓਏ।
ਨਹੀਂ ਤੂੰ ਮੇਰੀ, ਮੈਂ ਤੇਰੀ ਮੰਡੀ ਤੇ ਆਇਆ ਦਾ।
ਹਾਂ, ਉਹ ਮੇਰੀ ਤਾਂ ਗੱਲ ਸੁਣ।
ਓ ਕੋਈ ਨਹੀਂ ਬਾਈ ਯਾਰ।
ਯਾਰ ਨੇ ਕੀ ਰਾਜੇ ਰਾਜੇ ਮਾਨਤਾਨ ਕਰ, ਮੈਂ ਕਿਹਾ
ਮਾਂ ਤਾਂ ਕਰ। ਕਰਤੀ ਉਹਨੇ ਕਿਹਾ ਵੀ ਮਾਨ ਤਾਨ ਹੁੰਦਾ, ਮੈਂ ਆਹ ਗੱਲ ਕਹੀ ਉਹਨੇ।
ਮਾਨ ਤਾਂ ਹੁੰਦਾ। ਚੱਲ ਰਾਜੇ, ਰਾਜੇ ਮੰਨੀ ਦੇ।
ਤੇਰਾ ਚੱਲ ਤੇਰਾ ਦਿਲ
ਬਾਈ ਯਾਰ
ਉਹ ਮੰਨੀ ਦੀ ਰਾਜੇ, ਮੰਨੀ ਦੀ ਫਿਰ ਤੂੰ ਮੰਨ ਜਾ।
ਪੋਦਾ ਤੂੰ ਦੇ ਦੇ, ਨਹੀਂ ਰਹਿਣ ਦੇ।
ਤੇ ਮੈਂ ਯਾਰ ਕਹੀ ਨਾ ਭਰਾ ਯਾਰ।
ਲੈ ਪੈਸੇ ਕਰ ਯਾਰ, ਤੂੰ ਪੈਸੇ ਲਿਆ।
ਚੱਲ ਤਰੇਹਠ ਹਜ਼ਾਰ, ਕਿੰਨੇ ਦਾ ਦਿੱਤਾਗਾ?
ਪੈਸੇ ਲਓ ਪੈਸੇ।
ਤਰੇਹਠ ਹਜ਼ਾਰ
ਤਰੇਹਠ ਹਜ਼ਾਰ ਦਾ
ਬਾਈ ਬੱਕਰਾ ਇੱਥੇ ਥੱਲੇ ਹੋ ਜਾ ਵਿਚਾਲੇ ਬਾਈ, ਸਾਈਡ ਤੇ ਹੋ ਜਾ ਮਾੜੇ ਮਾੜੇ ਯਾਰ, ਖੁੱਲੇ ਹੋ ਜਾਓ।
ਇੱਧਰ ਹੋ ਜਾ। ਤਰੇਹਠ ਹਜ਼ਾਰ ਦਾ ਹੋ ਗਿਆ ਜੀ।
ਲਓ ਵੀ ਆਹ ਬੱਕਰਾ ਤਰੇਹਠ ਹਜ਼ਾਰ ਦਾ ਨਜ਼ੀਰ ਖਾਨ ਜੀ ਨੇ ਲੈ ਲਿਆ।
ਆ ਬੱਕਰਾ ਬਾਈ, ਬਾਈ ਰਾਜੇ ਦਾ,
ਨਜ਼ੀਰ ਖਾਨ ਲਗਾ।
ਠੀਕ ਆ ਬਾਈ ਜੀ,
ਬਾਈ ਰਾਜਾ ਵਾ, ਫਰੀਦਕੋਟ ਦੇ ਕੋਲੇ ਪਿੰਡ ਆ ਬਾਈ ਦਾ ਚਹਿਲ, ਚਹਿਲ ਪਿੰਡ ਆ।
ਚਹਿਲ ਪਿੰਡ ਆ ਤੇ ਤਰੇਹਠ ਹਜ਼ਾਰ ਦਾ ਬਾਈ ਨੇ ਨੱਬੇ ਹਜ਼ਾਰ ਰੁਪਇਆ ਮੰਗਿਆ ਸੀਗਾ। ਬਹੁਤ ਬਹੁਤ ਧੰਨਵਾਦ ਬਾਈ ਰਾਜੇ ਤੇਰਾ, ਬਹੁਤ ਧੰਨਵਾਦ ਬਾਈ ਤੇਰਾ।
ਤਰੇਹਠ ਹਜ਼ਾਰ ਦਾ ਵਿਕਿਆ ਬਾਈ। ਬਹੁਤ ਬਹੁਤ ਬਾਈ ਰਾਜੇ ਤੇਰਾ ਧੰਨਵਾਦ ਬਾਈ।
ਬਰਗਾੜੀ ਮੰਡੀ ਦਾ ਪਤਾ ਹੀ ਹੈ, ਲਿਖਿਆ ਹੈ।
ਕੋਈ ਗੱਲ ਨਹੀਂ,
ਸਾਰੀ ਮੰਡੀ ਦੇ ਵਿੱਚੋਂ, ਬਰਗਾੜੀ ਦੇ ਮੰਡੀ ਦੇ ਵਿੱਚੋਂ ਟੌਪ ਦਾ ਸੌਦਾ ਹੋਇਆ, ਸਭ ਤੋਂ ਮਹਿੰਗਾ ਸੌਦਾ। ਬਹੁਤ ਵਧੀਆ ਬਰੀਡਰ ਆ ਬਾਈ ਜੀ ਤੇ ਨਜ਼ੀਰ ਖਾਨ ਜੀ ਹਰਾਂ ਨੇ ਇਹ ਲੈ ਲਿਆ।
ਆਉਂਦੇ ਉਹ। ਵਧਾਈਆਂ।
ਚੱਕ ਉਹਨੇ ਵੀ ਦੱਸਤਾ ਵੀ ਮੈਂ ਚੱਲਿਆ, ਉਹਨੇ ਦੱਸਤਾ ਮੈਂ ਚੱਲਿਆ।
ਬਹੁਤ ਬਹੁਤ ਵਧਾਈਆਂ ਬਾਈ ਤੁਹਾਨੂੰ।
ਲੱਗਿਆ ਵੀ
ਦਸ ਪੰਦਰਾਂ ਮਿੰਟ ਚ ਬੰਦਾ ਇੱਥੇ ਹੀ ਆਉਂਦਾ।
ਬਾ ਕੋਈ ਨਹੀਂ, ਆ ਜਾਂਦੇ।
ਠੀਕ ਹੈ ਬਾਈ ਜੀ, ਠੀਕ ਹੈ, ਠੀਕ ਹੈ,
ਪੱਤਰਕਾਰ ਜੀ ਲੱਗ ਗਿਆ ਤੇਰਾ ਚ।
ਠੀਕ ਹੈ ਜੀ, ਠੀਕ ਹੈ
ਨਹੀਂ ਬਹੁਤੇ ਪੈਸੇ ਤਾਂ ਗਿਣਾ ਦਾਂਗੇ ਮੁੰਡੇ।
ਜਾ ਲਿਆ।
ਓ ਸੁੱਕੇ
ਬਾਈ। ਉਰਲੇ ਪਾਸੇ ਮੂੰਹ ਕਰ ਐ ਨੂੰ।
ਬਾਈ, ਸੁੱਕੇ।
ਲਓ ਜੀ, ਆਹ ਬੱਕਰਾ ਨਜ਼ੀਰ ਖਾਨ ਜੀ ਨੇ ਲਿਆ ਸੀ ਤੇ
ਨਹੀਂ ਨਹੀਂ ਨਹੀਂ, ਠੀਕ ਹੈ।
ਪਹਿਲਾਂ ਹੀ ਬੰਦ।
ਉਹ ਤਾਂ ਪਹਿਲਾਂ ਮੰਨ ਗਏ ਉਹ ਤਾਂ।
ਪੈਸੇ ਉਹਦੇ ਗਿਣਾਏ ਜਾ ਰਹੇ ਆ।
ਉਹ ਤਾਂ ਯਾਰ ਤੁਹਾਡੀ ਮਰਜ਼ੀ ਹੈ, ਮਰਜ਼ੀ ਕਰੀ ਜਾਓ। ਹਾਂ, ਮਗਰ ਉਹ ਮਰਜ਼ੀ ਕਹੀ ਜਾਓ ਤੁਸੀਂ ਆਪਦੀ।
ਇੰਨਾ ਉਹਨਾਂ ਧੱਕਾ ਕਰੋ। ਹੁਣ ਸਾਡੀ ਵੀਡੀਓ ਵਿੱਚ ਹੀ ਬਣਾ ਲਾ।
ਕਿਵੇਂ?
ਉਹ ਇੰਨਾ ਉਹਨਾਂ ਝੂਠ ਮਾਰੋ, ਅੱਧਾ ਅੱਧਾ ਦਾ ਹੋਣਾ।
ਚਲੋ ਯਾਰ, ਉਹ ਤਾਂ ਤੁਹਾਡੀ ਮਰਜ਼ੀ ਆ।
ਇਹ ਤਾਂ ਬੱਕਰਿਆਂ ਨੂੰ
ਉਹਨੂੰ ਉਹਨੂੰ ਪੁੱਗ-
ਉਹ ਕਰਮਾਂ ਦਾ ਲੇਖਾ ਯਾਰ ਆਪਦਾ, ਜੋ ਮਰਜ਼ੀ
ਬਿਮਾਰ ਹੋਣਾ।
ਉਹ ਤਾਂ ਉਹ ਉਹ ਰੱਬ ਵੇਂਦਾ ਯਾਰ, ਜੋ ਕੁਛ ਕਰੂਗਾ, ਠੀਕ ਹੈ ਉਹ ਤਾਂ।
ਕਰਨ।
ਉਹ ਰੱਬ ਦਾ ਵੇਖੋ ਹੁਣ, ਕੋਲੇ ਖੁਦ ਹੀ ਮਾਰੀ ਜਾਂਦੇ, ਰੱਬ ਜਦੋਂ ਆਊ ਵੇਖੀ ਜਾਊ।
ਉਹ ਨਹੀਂ ਨਹੀਂ, ਗੱਲ ਅਸੀਂ
ਨਹੀਂ ਨਹੀਂ,
ਇੰਨਾ ਨਹੀਂ ਨਾ ਧੱਕਾ ਚਾਹੀਦਾ।
ਉਹ ਨਹੀਂ ਕਰਦੇ, ਅਸੀਂ ਤਾਂ ਆਪ ਦੀ ਗੱਲ ਕਰਦੇ ਆ ਯਾਰ। ਬਾਈ ਰਾਜੇ, ਆਪਾਂ ਤਾਂ ਉਹ ਗੱਲ ਕਰਦੇ ਵੀ ਉਹ ਜਿਹੜਾ ਕਿਸੇ ਨਾਲ ਕੋਈ ਕਰਨਾ ਨਾ, ਉਹ ਰੱਬ ਵੇਂਦਾ ਉੱਤੇ।
ਮਾਲ ਮੁੱਲ ਲੱਗ ਜੇ ਨਾ, ਦੁੱਖ ਨਹੀਂ ਆਉਂਦਾ। ਗੱਲ ਉਹ ਹੁੰਦੀ ਆ, ਹੋਰ ਨਹੀਂ ਕੋਈ ਗੱਲ, ਤੁਸੀਂ ਸਮਝੋ।
ਇਹ ਤੇਰੀ ਗੱਲ ਮੰਨ ਨਹੀਂ, ਇਹ ਤੇਰੀ ਗੱਲ ਮੰਨਣੇ ਵਾਲੀ ਹੈ।
ਲੈ ਵੀ ਮਾਰ ਲਾ ਹੱਥ ਬਾਈ। ਸਭ ਤੋਂ ਮਹਿੰਗਾ ਸੌਦਾ ਹੋਇਆ ਜੀ ਅੱਜ ਬਰਗਾੜੀ ਬੱਕਰਾ ਮੰਡੀ ਦੇ ਵਿੱਚ। ਇਹ ਬਹੁਤ ਵਧੀਆ ਬੱਕਰਾ ਵਿਕਿਆ।
ਨਾਲ ਬੱਕਰਾ ਵਿਖਾ ਦੇ।
ਬੱਕਰਾ ਮਾੜਾ ਅੱਗੇ ਕਰ ਲੋ ਖਾ ਗੁਰਪ੍ਰੀਤ।
ਬੱਕਰਾ ਖੋਵੇ।
ਆ ਉਹਨੂੰ ਵਿਚਾਰੇ ਨੂੰ, ਉਹਨੂੰ ਤਾਂ ਕਰੋ।
ਉਹ ਬਬਲੂ।
ਲੈ ਵੀ ਜਵਾਨਾ, ਅੱਜ ਤੋਂ ਬਾਅਦ ਤੇਰੇ ਮਾਲਕ ਨਜ਼ੀਰ ਖਾਨ ਜੀ ਆ। ਵਿਚਾਲੇ ਰੱਖ ਬਾਈ ਇੱਥੇ। ਮੂੰਹ ਨੂੰ ਕਰੀ ਬਾਈ। ਇਸ ਮੰਡੀ ਦੇ ਦੋਸਤੋ ਪਹੁੰਚਿਆ ਕਰੋ, ਬਹੁਤ ਵਧੀਆ ਨਗ ਆਉਂਦੇ ਆ ਤੇ ਬਹੁਤ ਵਧੀਆ ਸੌਦੇ ਹੁੰਦੇ ਆ ਤੇ ਅਖੀਰ ਦੇ ਵਿੱਚ ਹੀ ਸੌਦੇ ਹੋਏ ਆ ਦੋਸਤੋ। ਬਹੁਤ ਚੰਗੇ ਸੌਦੇ ਹੋ ਗਏ ਅੱਜ ਤੇ ਅਗਲੇ ਬੁੱਧਵਾਰ ਫੇਰ ਪਹੁੰਚੋ, ਇਸੇ ਤਰ੍ਹਾਂ ਤੁਹਾਨੂੰ ਲਾਈਵ ਦਿਖਾਇਆ ਕਰਾਂਗੇ।
ਪਰਚੀ ਕਰਾ ਲਓ।
ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਧੰਨਵਾਦ ਜੀ।